ਇਸ ਬੂਬਣੇ ਸਾਧ ਨੇ ਇੱਥੇ ਤੱਕ ਕਹਿਤਾ ਕਿ ਉੱਥੇ ਤੱਕ ਉੱਥੇ ਛੋਟੀ ਜਾਤ ਦਾ ਪੌੜਾ ਵੀ ਵੱਖ ਹੁੰਦਾ, ਔਰ ਕੋਈ ਵੀ ਜਥੇਬੰਦੀ ਇਸ ਉੱਤੇ ਕੁਸਕੀ ਹੋਈ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਗੜਗੱਜ ਸਿੰਘ ਜੀ ਨੂੰ ਬੇਨਤੀ ਆ ਜੀ, ਇੱਕ ਬੂਬਣਾ ਜਿਹਾ ਸਾਧ ਚੈਨਲਾਂ ਤੇ ਬੈਠ ਕੇ ਚੌਥੇ ਪੌੜੇ ਦੀਆਂ ਗੱਲਾਂ ਕਰਦਾ ਹੈ, ਤੁਸੀਂ ਉਸ ਤੇ ਧਿਆਨ ਨਹੀਂ ਦੇ ਰਹੇ। ਉਹ ਬੂਬਣਾ ਜਿਹਾ ਸਾਧ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਜਿਹੜੇ ਸਪਰੇਅ ਹੈਗੇ ਆ, ਅਲਕੋਹਲ ਦੇ ਖੁਸ਼ਬੂਆਂ ਵਾਲੇ ਸਪਰੇਅ ਉਹ ਕਰਦਾ, ਤੁਸੀਂ ਧਿਆਨ ਨਹੀਂ ਦੇ ਰਹੇ। ਉਹ ਬੂਬਣਾ ਸਾਧ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਰਸੀ ਲਗਾ ਕੇ ਬੈਠਦਾ, ਸੋਫੇ ਲਗਾ ਕੇ ਬੈਠਦਾ। ਗਿਆਨੀ ਗੜਗੱਜ ਸਿੰਘ ਜੀ, ਤੁਸੀਂ ਫਿਰ ਵੀ ਧਿਆਨ ਨਹੀਂ ਦੇ ਰਹੇ। ਤੁਹਾਡੇ ਤੱਕ ਬਹੁਤ ਸਾਰੀਆਂ ਜਥੇਬੰਦੀਆਂ ਨੇ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ, ਅਸੀਂ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਜਿਹੜਾ ਬੂਬਣਾ ਸਾਧ ਹੈਗਾ, ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਸੰਸਥਾਵਾਂ ਵੱਲੋਂ ਚੱਲਦਾ ਆ, ਕਿੱਥੋਂ ਕਿੱਥੋਂ ਆਪਰੇਟ ਹੁੰਦਾ, ਪਰ ਇਹ ਸਿੱਖਾਂ ਦੇ ਵਿੱਚ ਰਹਿ ਕੇ, ਸਿੱਖੀ ਬਾਣੇ ਦੇ ਵਿੱਚ ਰਹਿ ਕੇ ਜਾਤ ਪਾਤ।